ਮੈਂ ਵੀ ਕਰਨੀ ਹੈ ਪ੍ਰੈਕਟਿਸ ਆਈ ਤੀਕ।
ਕਰ ਲਾ।
ਕਰੂੰਗਾ, ਪਹਿਲਾਂ ਤੈਨੂੰ ਤੂੰ ਤੈਨੂੰ ਕਰਾਉਂਗਾ, ਫਿਰ ਕਰੂੰਗਾ। ਤੂੰ ਕਰਦਾ ਨਹੀਂ, ਫਿਰ ਹੇਰਾ ਫੇਰੀ ਕਰ ਜਾਂਦਾ।
ਪਾਠ ਨਹੀਂ ਪਾਠ।
ਪਾਠ ਹੁਣ ਨਹੀਂ ਲੱਗਦਾ, ਹੁਣ ਦੋ ਮਿੰਟ ਦਸ ਵੀਹ ਮਿੰਟਾਂ ਬਾਅਦ ਲੱਗੂਗਾ, ਲਾ ਦੂੰਗਾ। ਪਾਠ ਸੁਣਨ ਨੂੰ ਦਿਲ ਕਰਦਾ?
ਹੂੰ।
ਆਇਆ ਲਾ ਦੂੰਗਾ।
ਉਹ ਲੱਗਾ ਨੇ ਉਹ ਮਾਮਾ ਹੁੰਦੀ ਆ ਦੁਨੀਆ ਵਾਲਿਓ।
ਉਹ ਵੀ ਨਹੀਂ ਲੱਗਦਾ ਹਜੇ ਤੀਕ। ਇਹਦੀ ਕਿਰਨ ਤਾਂ ਆਹ ਵੇਖ ਲਾ ਤੇ ਚੱਲੀ ਜਾਂਦਾ। ਤੂੰ ਸੇਬ ਖਾ।
ਰੱਬ ਪੂਸਾ।
ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਹੈ ਰੱਬ ਦਾ ਰੂਪ ਹੈ ਦੂਜਾ। ਤੇਰੇ ਮਾਂ ਹੈਗੀ ਰਹੇ?
ਹੂੰ।
ਕਿੰਨੀ ਹੈ?
ਤੋ
ਦੋ ਮਾਵਾਂ। ਹਾਂ।
ਬੀਬੀ ਬੀਬੀ ਤੇ- ਤੇਰੀ ਬੀਬੀ ਆ ਤੇਰਾ ਪਿਓ ਆ।
ਹਾਂ।
ਬੀਬੀ ਦਾ।
ਹਾਂ, ਬੀਬੀ ਬੀਬੀ ਤੇ ਬਾਪੂ।
ਹੂੰ।
ਤੇਰੇ ਜਾਣੀ ਕਿ ਮਾਵਾਂ ਹੈਗੀ ਮਾਂ?
ਤੂੰ ਰੋਈ ਹੈ ਨਾ ਤੂੰ?
ਨਾ।
ਆ ਮਾਤਾ ਕੋ ਕੁੱਤੀ ਗਈ, ਰੋਈ ਹੈ ਨਾ?
ਹਾਂ।
ਕਿਉਂ?
ਮੇਰੀ ਮਾਂ ਗੁਜ਼ਰ ਗਈ ਸੀ ਯਾਰ, ਮੈਨੂੰ ਮਾਂ ਦੀ ਯਾਦ ਆ ਜਾਂਦੀ ਰਾਜੇ ਯਾਰ। ਹੂੰ।
ਮੈਂ ਕਲਾ ਲੱਗਾ ਮੈਂ।
ਹੂੰ।
ਮੈਂ ਮੈਂ ਕਲਾ ਲੱਗਾ।
ਹੂੰ। ਚੱਲ ਡੰਬਲ ਚੱਕ, ਖੜਾ ਹੋ, ਖੜਾ ਹੋ, ਫੇਰ ਖਾ ਲਈ।
ਚਲੀ ਗਈ।
ਹੂੰ, ਖੜਾ ਹੋ ਰਾਜੇ ਯਾਰ, ਢੈਂਦੀ ਗੱਲ ਨਾ ਕਰ ਹੁਣ।
ਪਰ ਆ ਖਾਣਾ।
ਖਾ ਲਾ, ਖਾ ਲਾ।
ਪਾਠ ਪਾਠ ਕਰਾਈਏ ਕਰੇ।
ਪਾਠ ਕਰਾਵਾਂਗੇ। ਕਣਕ ਦਾ ਬੀਜ ਲਈਏ ਚਾਚਾ।
ਹੂੰ ਹੂੰ।
ਚੱਲ ਚੱਕ ਡੰਬਲ ਚਾਚਾ, ਤੇ ਖੜਾ ਵਾਹਿਗੁਰੂ ਦਾ ਨਾਮ ਲੈ ਕੇ ਖੜਾ ਹੋ। ਅਮਰੀਕੀ
ਹਾਂ ਪਤੀਸੇ।
ਭਤੀਜੇ, ਮੈਂ ਭਤੀਜਾ ਕਹਿੰਦਾ, ਮੈਂ ਚਾਚਾ ਤੇਰਾ ਤੂੰ। ਉਹ ਡੰਮ ਚੱਲ ਚੱਲ ਤੂੰ ਚਾਚਾ, ਡੰਬਲ ਚੱਕ।
ਤਾਸਾ ਮਾਨ।
ਉੱਥੇ ਹੋ ਜਾ ਮੈਦਾਨ 'ਚ, ਖੁੱਲੇ ਥਾਂ 'ਚ।
ਅਤੇ ਸਹੀ ਹੈ।
ਉਹ ਇੱਥੇ ਕੁਰਸੀ ਉੱਚਾ ਨੀਵਾਂ ਥਾਂ ਇੱਥੇ, ਉੱਥੇ ਹੋ ਵੀਰੇ, ਇਸ ਰਸਤੇ 'ਚ ਹੋ, ਉੱਥੇ ਉੱਥੇ ਉਹ ਇੱਥੇ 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 ਹੋ, ਇੱਥੇ ਰਸਤੇ 'ਚ।
ਆਖੀ ਉਹੀ ਗੱਲ। ਨਾ ਵੇ ਪਾਪਾ।
ਉਹ ਜਾ ਵੇ ਪਾਪਾ, ਚੱਲ ਉੱਥੇ ਯਾਰ।
ਤੂੰ ਮੈਂ ਪਾਪਾ।
ਉਹ ਮੈਂ ਹੀ ਆ ਤੂੰ ਨਾਲੇ ਮੈਨੂੰ ਹੁਣ ਭਤੀਜਾ ਤੂੰ ਮੇਰਾ ਹੈਂ।
ਨਹੀਂ ਹੈ ਇਹ ਪਤੀਸਾ।
ਮੈਂ ਭਤੀਜਾ, ਚੱਲ ਆਈ ਚੱਲ ਚੱਲ ਮੈਂ ਬਣ ਜੰਨਾ ਯਾਰ ਭਤੀਜਾ ਫਿਰ, ਕੋਈ ਨਹੀਂ। ਖਿੱਚ ਕੇ ਲਾ ਲਾ ਜੇ, ਐ ਲੱਛਣ ਨਾ ਕਰ ਬਾਈ।
ਲਸਣ ਤੂੰ ਕੱਤਾ ਲਸਣ।
ਪੈਰ ਇਕੱਠੇ, ਪੈਰ ਇਕੱਠੇ ਕਰ, ਪੈਰ ਇਕੱਠੇ ਕਰ।
ਅੱਲਾ।
ਉਹ ਕੁੱਤਿਆ ਇਕੱਠੇ ਕਰ।
ਦਾ ਯਾ।
ਚੱਲ ਚੱਲ ਚੱਲ। ਨਹੀਂ ਰਾਜ, ਸ਼ਰਾਰਤ ਨਹੀਂ ਕਰਨੀ ਬਈ। ਹਾਂ, ਫਿਰ ਪ- ਲੱਤਾਂ ਪ- ਗਿੱਟੇ ਖਰਾਬ ਹੋ ਜਾਣਗੇ, ਚੌੜੀਆਂ ਬਾਹਲੀਆਂ ਨਹੀਂ ਕਰਨੀਆਂ। ਸ਼ਾਬਾਸ਼ ਸ਼ਾਬਾਸ਼।
ਉਹਦੀ ਆ ਲੱਤ।
ਖਿੱਚ ਕੇ ਰੱਖ ਕੰਮ ਨੂੰ ਖਿੱਚ ਕੇ।
ਲੱਤ ਉਹਦੀ ਆ।
ਉਹ ਪੱਟ ਫੁੱਲੇ ਆ, ਕੋਈ ਨਹੀਂ ਤੇਰੇ ਉਹਦੇ ਛਿੱਟਾ ਮਾਰਿਆ ਆਪਾਂ ਕਣਕ ਦਾ, ਉਹਦੇ ਕਰਕੇ। ਚੱਲ ਉਹ ਤੂੰ ਖੜ ਜਾ ਰਾਜੇ, ਐ ਨਾ ਕਰ ਯਾਰ।
ਮੈਂ ਨੱਤੀ ਆਂਦਾ ਸੀ।
ਨਹੀਂ ਨਹੀਂ, ਤੂੰ ਲਾ ਡੰਬਲ ਲਾ। ਹ- ਉਹ ਜਿਹੜਾ ਕੰਮ ਕਰਦਾ ਉਹ ਕਰ, ਮੈਂ ਖੜਕਾਉਂ ਤੈਨੂੰ ਫੜ ਕੇ ਯਾਰ।
ਬਾਤ ਕੀਤਾ ਸੀ। ਉਹ ਤੂੰ ਮੂੰਹ ਮਾਰਿਆ ਖਾਵੇ ਕਿ ਮੈਨੂੰ।
ਨਹੀਂ ਮਾਰਦਾ। ਉੱਤੇ ਉੱਤੇ ਉਤਲੇ ਲਾਈ ਆ, ਲਾਈ ਆ ਖਿੱਚ ਕੇ। ਰਾਜੇ ਯਾਰ ਸ਼ਰਾਰਤਾਂ ਯਾਰ, ਅੱਜ ਕੀ ਕਰਨ ਲੱਗ ਗਿਆ ਤੂੰ ਯਾਰ, ਪੁੱਠੇ ਕੰਮ ਕਰਦਾ ਹੈ।
ਨਾ ਨੱਤੀ ਆਂਦਾ ਸੀ।
ਨੱਚੀ ਜਾਂਦਾ, ਡੰਬਲ ਲਾਉਣਾ ਇੱਕ ਕੰਮ ਕਰਨਾ ਹੈ। ਤੇਰੇ ਪਿਓ ਦਾ ਵਿਆਹ ਇੱਥੇ ਨੱਚੀ ਜਾਂਦਾ ਇਹ ਤੂੰ। ਮੈਂ ਗੰਨੇ ਨਾ ਕੁੱਟੂ।
ਮੈਂ ਦਾਦਾ ਨਹੀਂ।
ਮੈਂ ਡਰਾ ਕੇ ਤੇਥੋਂ ਕੀ ਲੈਣਾ? ਨਾ ਡਰ।
ਅਰੇ ਬਾਤ ਕੀ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਭ ਲੱਛਣ ਆ ਤੇਰੇ। ਉਤਲੀ ਲਾ, ਉਤਲੇ ਉੱਤੇ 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 ਲਾ, ਉੱਤੇ ਉੱਤੇ
ਹੂੰ ਲਸਣ ਤੂੰ ਕਰਤਾ ਮੈਂ ਨਹੀਂ ਕਰਤਾ।
ਉੱਤੇ ਉੱਤੇ ਲਾ ਉੱਤੇ। ਚੱਲ ਬਾਈ ਚੱਲ, ਬੜਾ ਸਿਆਣਾ ਬੱਚਾ ਹੈ ਤਾਂ।
One, two,
ਵੇਖ
three, four, five, six, seven, eight, nine, ten.
four ਕਿੱਥੇ ਹੋ ਗਿਆ? ਉਹ ਨਹੀਂ ਰਾਜੇ, ਗਿਣਤੀ ਸਹੀ ਕਰ, ਗਿਣਤੀ ਨਹੀਂ ਸਹੀ ਕਰਦਾ ਤੂੰ।
One, ਸਹੀ ਆ। One, two, three, four.
ਕਿੱਥੇ ਸਹੀ ਹੈ?
ਮੈਂ ਬੈਠੂ ਨਾ ਫੇਰ ਕਹੀਂ five,
ਰਾਜੇ ਰੱਖਣਾ ਨਹੀਂਗਾ ਡੰਬਲ ਮੈਂ ਜਿੰਨਾ ਚਿਰ ਆਦਾ ਨਹੀਂ ਤੈਨੂੰ।
eight, ten, ਦਸ।
ਇਧਰਲੇ ਨਾਲ ਲਾਈ ਆ, ਇਧਰਲੇ ਲਾ, ਖੜਾ ਹੋ, ਇਧਰਲੇ ਬਾਂਹ ਨਾਲ ਲਾ, ਇਧਰ ਦਸ ਲਾ ਦੇ, ਦਸ ਇਧਰ, ਬਸ ਫਿਰ ਬਹਿ ਜੀ, ਫਿਰ ਰੈਸਟ ਕਰਕੇ ਲੱਗਾਂਗੇ।
ਨਹੀਂ ਮੰਨਦਾ ਮੈਨੂੰ।
ਚੱਲ ਚੱਲ ਯਾਰ ਰਾਜੇ, ਚੱਲ ਤਾਂ ਨੂੰ ਉੱਪਰ ਉੱਤੇ।
ਮੈਂ ਕਰੂੰਗਾ ਆਪਣਾ ਅੱਛਾ ਨਾ।
ਚੰਗਾ,
ਹੂੰ
ਗਿਣਤੀ ਨਾ ਕਰਿਆ ਕਰ ਬਸ, ਗਿਣਤੀ ਤੂੰ ਗਲਤ ਕਰਦਾ ਜਾਣ ਕੇ। ਮਗਰ ਕਿਉਂ ਜਾਨਾ? ਹੱਥ ਨੂੰ ਝੂਟਾ ਕਿਉਂ ਮਾਰਦਾ?
ਤੂੰ ਤੇ ਮਾਤੀ ਲਈ।
ਝੂਟੇ ਮਾਟੇ ਤੇਰੇ ਮੈਂ ਲਵਾ ਦੂੰ ਝੂਟੇ ਮਾਟੇ।
ਹੂੰ
ਰਾਜਾ ਸਿਰ 'ਚ ਯਾਰ, ਰਾਜੇ ਤੈਨੂੰ ਪਤਾ ਵੀ ਤੈਨੂੰ ਮਾਰ ਦੇਣ, ਤਾਂ ਕਰਕੇ ਨਾ ਲੱਛਣ ਕਰਦਾ। ਹੁਣ ਮੈਂ ਮਾਰ ਦੇਣਾ ਬਾਈ, ਤੇਰੇ ਪਾਪੇ ਨੇ ਆਖਿਆ ਹੀ ਮੈਨੂੰ ਉਹਦਾ ਬੜ
ਹੋ ਤੂੰ ਮੈਂ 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 ਕੈਸੇ ਲਾਉਂਗਾ ਪਿਓ ਨੂੰ।
ਮੈਂ ਉਹ ਅਸੀਂ ਤੇਰਾ ਪਿਓ ਅਸੀਂ ਭੜਕਾ ਦੀ ਜਾਂਦਾ ਸੀ, ਜੇ ਆਖਿਆ ਨਾ ਡੰਡਾ ਮਾਰੀ ਜਾਂਦਾ।
ਹੂੰ
ਤਾਂ ਵਾਲੇ ਤਾਂ ਵਾਲੇ ਬਾਈ ਲਾ ਲਾ ਥੋੜੇ ਜਿਹੇ ਤਾਂ ਵਾਲੇ, ਜਿੰਨਾ ਥੱਕੇਗਾ ਉਨੀ ਜਾਨ ਆਊਗੀ। ਚੱਲ ਹੁਣ ਬਹੁਤ ਦਿਨ ਹੋ ਗਏ ਰੈਸਟ ਕਰਦੇ, ਹੁਣ ਜਾਨ ਸੌਖੀ ਪਈ। ਲੱਤਾਂ ਇਕੱਠੀਆਂ ਕਰ।
ਬਾਬਾ ਮੈਨੂੰ
ਚੱਲ ਚੱਲ ਚੱਲ, ਸਿੱਧੇ ਮਾਰ। ਹਾਂ, ਉੱਤੇ ਦਸ ਲਾ ਦੇ। ਇੱਕ ਦੋ ਤਿੰਨ ਚਾਰ
ਆਏ
ਪੰਜ, ਹੱਥ ਨਹੀਂ ਲਾਉਣਾ ਦੂਜਾ। ਪੰਜ ਛੇ ਸੱਤ ਅੱਠ ਨੌਂ ਦਸ।
ਨਾਈਨ
ਇੱਕ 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 ਇੱਧਰ ਫੜ, ਇੱਧਰ ਫੜ, ਇੱਕ ਲਾ ਘੱਟ ਹੈ, ਲਾ ਯਾਰ, ਅੱਜ ਸ਼ਰਾਰਤ ਨਹੀਂ ਯਾਰ।
ਮੈਂ ਆਪੇ ਕਰਾਂਗਾ ਗਿਣਤੀ।
ਬਸ ਹੋ ਗਿਆ, ਬਸ ਹੋ ਗਿਆ।
One,
ਹੁਣ ਇਧਰ ਲਾ ਲਾ, ਆਪ ਗਿਣਤੀ ਕਰੀ ਚੱਲ। ਇੱਕ।
one, two, three, four, five,
ਦੰਦੀਆਂ ਨਾ ਕੱਢ ਯਾਰ ਅਜੇ।
seven, eight, nine, ten.
ਅੱਠ ਨੌਂ ਕਿੱਥੇ? ਖੜ ਜਾ ਕੁੱਤਿਆ, ਗਲਤ ਲਾਈਆਂ। ਤਿੰਨ ਹੋਰ ਲਾ। ਤਿੰਨ ਇੱਕ।
One, two, three, four, five, six, seven, eight, nine, ten.
ਅੱਛਾ ਰੱਖ ਦੇ, ਦੋ ਮਿੰਟ ਲੈ ਲਾ ਸਾ, ਕੁਰਸੀ ਤੇ ਰੱਖ ਦੇ ਉੱਧਰ।
ਕਿਉਂ ਮਾਰਦਾ ਮੈਨੂੰ ਦੱਸ?
ਮਾਰਦਾ ਨਹੀਂ ਸੀ ਤੈਨੂੰ, ਤੈਨੂੰ ਡਰਾਉਂਦਾ ਸੀਗਾ, ਤੂੰ ਫਿਰ ਮਾਰਨਾ ਹੀ ਪੈਂਦਾ ਕਈ ਵਾਰੀ।
ਨਹੀਂ ਦੀਦੀ ਦੀਦਾ ਆ ਗਿਆ।
ਉਹ ਉਹ ਬਾਅਦ ਚ ਖਾਈ ਤੂੰ, ਉਹ ਨਾਲ ਨਾ ਖਾਇਆ ਕਰ। ਚੱਲ ਚੱਲ,
ਮੈਂ ਖਾਣਾ।
ਆਕੜ ਗਿਆ ਸਰੀਰ ਹੈ? ਕੋਈ ਨਹੀਂ, ਕੋਈ ਨਹੀਂ, ਹੋ ਜੂ ਠੀਕ। ਕੱਲ ਨੂੰ ਤੇਲ, ਸ਼ਾਮ ਨੂੰ ਤੇਲ ਤੂਲ ਮਲ ਦੂੰਗਾ, ਤੜਕੇ ਨਹਾਉਣਾ ਤੂੰ, ਸੁਬਾਹ ਨਹਾਉਣਾ ਗਰਮ ਪਾਣੀ ਨਾਲ, ਤੇਲ ਮਲ ਦੂੰ, ਕਹਿ ਦੂੰਗਾ ਤੇਰੀ ਮਾਂ ਨੂੰ ਤੇਲ ਮਲ ਕੇ ਨਵਾਊ ਤੈਨੂੰ, ਠੀਕ?
ਆਕੜ ਗਈ ਨਾ ਤਾਂ।
ਉਹ ਆਕੜ ਕੁਛ ਨਹੀਂ ਹੁੰਦਾ, ਜਿ- ਜਿੰਨੇ ਆਕੜ ਰਹੀਆਂ ਸੈੱਟ ਹੋਣਾ ਹੀ ਆ।
ਉਹ ਮੈਂ ਕੰਮ ਕੰਮ ਕਰਦਾ ਸੀ
ਹਾਂ, ਕੰਮ ਜ਼ਿਆਦੇ ਕਰ ਲਿਆ ਤੇ।
ਤਾਂ ਤੇ ਆਕੜ ਗਿਆ।
ਹੂੰ।
ਤੂੰ ਧੀ ਲੱਤ।
ਕਿਵੇਂ?
ਹਾਂ।
ਕਿਵੇਂ?
ਲੱਤ।
ਆ ਚੱਲ ਗਏ ਆਪਾਂ, ਆ ਚੱਲ ਕੇ ਆਉਣੇ ਉੱਥੇ, ਆਇਆ।
ਤਕਲੀਫ ਆ।
ਆ ਜਾ।
ਹੌਲੀ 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 ਆਉਂਗਾ ਮੈਂ।
ਤੇਜ਼ ਆ, ਤੇਜ਼, ਹੌਲੀ ਆਏਗਾ ਤੂੰ, ਤੇਜ਼ ਆ, ਫੇਰ ਹੀ ਲੱਤਾਂ ਠੀਕ ਹੋਣੀਆਂ। ਆਪਾਂ ਬੈਠਕਾਂ ਲਾਉਣੇ ਆ, ਖੜ ਜਾ, ਅੱਜ ਬੈਠਕਾਂ ਲਾ ਲਾਂਗੇ ਥੋੜੀਆਂ ਜਿਹੀਆਂ, ਫਿਰ ਗਰਮ ਹੋ ਜਾਣਗੀਆਂ।
ਏ ਮੈਨੂੰ ਮਾਰੀ ਨਾ।
ਓ ਯਾਰ, ਪਾਗਲ ਹੋ ਗਿਆ ਤੂੰ। ਓ ਰਾਜੇ, ਖਾਣਾ ਡੰਗਾ ਹੈ, ਮੂਲੀ ਖਾਣੀ ਹੈ?
ਹੈਂ?
ਮੂਲੀ ਖਾਣੀ ਹੈ?
ਨਾ
ਕੁੜੀ
ਨਹੀਂ ਮੋਟ ਆਊਗਾ।
ਹੈ?
ਮੋਟ।
ਮੁਸ਼ਕ ਨਾ ਆਊ ਤੇਰੇ ਮੂੰਹ ਚੋਂ, ਵੱਡੇ ਦੇ ਵੈਲੀ ਦੇ ਮੁਸ਼ਕ ਆਊ ਤੇਰੇ ਮੂੰਹ ਚੋਂ, ਮੂਲੀ ਦਾ ਹੀ ਤੇਰੇ ਮੁਸ਼ਕ ਆਉਣ ਲੱਗ ਗਿਆ। ਚੱਲ ਫਿਰ ਕੋਈ ਨਹੀਂ।
ਭਲਾ ਤੂੰ ਆ, ਤੂੰ ਵੱਡਾ।
ਉਹ ਵੱਡੇ ਨੂੰ ਕਿਹੜਾ ਆਪਾਂ ਜੰਨ ਚੜਨਾ, ਤੂੰ ਚੱਲ ਮੂਹਰੇ ਲੱਗ।
ਤੂੰ ਆ। ਪੀ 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 ਪੀ।
ਰ- ਪੀਜ ਪੀਜ ਦੇ ਬੱਚੇ, ਇਧਰ ਚੱਲ ਤੂੰ।
ਤੂੰ ਮੇਰਾ ਤੂੰ ਮੇਰਾ ਪਿਓ ਨਹੀਂ ਹੈ।
ਹੈਂ?
ਤੇਰੇ ਤੇਰਾ ਪਿਓ ਨਹੀਂ ਹੈ।
ਮੈਂ ਨਹੀਂ ਤੇਰਾ ਪਿਓ, ਉਹ ਦੂਜਾ।
ਤੇਰਾ ਪਿਓ ਹੈ ਨੀ ਮੇਰਾ ਹੈਗਾ।
ਕਿੰਨੇ ਪਿਓ ਆ ਤੇਰੇ?
ਤਿੰਨ।
ਤੇਰੇ
ਦਾ ਯਾਰ ਪਾਪਾ।
ਚੱਲ ਲੱਗ ਇਧਰ।
ਆਪਣਾ ਤੂੰ ਆ ਜਾ, ਤੂੰ ਵੱਡਾ ਤੇ ਤੂੰ ਆ ਚੱਲ।
ਰਾਜੇ, ਤੰਗ ਨਾ ਕਰਿਆ ਕਰ ਯਾਰ।
ਪੀ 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 ਪੀ।
ਚੱਲ।
ਆਈ ਵੇ।
ਕੀ ਹੋ ਗਿਆ?
ਡਿੱਗੇ ਗਿਆ ਸੀ।
ਹੈਂ?
ਡਿੱਗੇ ਗਿਆ ਸੀ।
ਅੱਛਾ, ਚੱਲ।
ਕੁੱਤੀ ਰਾਤ ਤਾਂ ਤੇ।
ਬੈਠ ਤੂੰ ਇਹਦੇ, ਮੈਂ ਆਉਣਾ। ਇਹ ਉੱਚੇ ਬੜੇ ਆ। ਜਿਆਦੇ ਦੁਖਦੀਆਂ ਲੱਤਾਂ। ਚੱਲ ਬੈ ਆਪਾਂ ਮਾਰ ਲੈਂਦੇ ਆ ਬੈਠਕਾਂ, ਆਕੜ ਗਈਆਂ ਥੋੜੀਆਂ ਹੀ ਮਾਰ ਲਾ।
ਆਖਰੀ ਆ, ਹੁਣ ਕੀ ਕਰਾਂ ਮੈਂ?
ਕੁਝ ਨਹੀਂ ਹੁੰਦਾ, ਇੱਕ ਦੋ ਦਿਨਾਂ ਸੈੱਟ ਹੋ ਜਾਣੀਆਂ ਤਾਂ ਨਹਾਵਾਂਗੇ ਗਰਮ ਨਾਲ। ਹੂੰ ਪਰਵਾਹ ਨਾ ਮੰਨਿਆ ਕਰ, ਕੁਝ ਨਹੀਂ ਹੁੰਦਾ। ਦਰਦ ਦੁਰਦ ਦੀ ਕਾਹਦੀ ਪਰਵਾਹ ਹੈ?
ਆ ਪਿੱਛੇ ਕੱਗੇ ਲੱਤ ਇਥੋਂ।
ਹਾਂ।
ਆ ਲੱਤ।
ਹੂੰ।
ਲੱਤ ਪੇ ਪਿੱਛੇ ਕੱਗੀ ਹੁਣ।
ਕੀ ਹੋ ਗਿਆ?
ਲੱਤ ਪਿੱਛੇ ਕੱਗੀ। ਐ
ਕੀ ਕ ਹਾਂ, ਲੱਤ ਹੈ।
ਆ ਲੱਤ। ਹਾਂ, ਲੱਤ ਪੇ ਪਿੱਛੇ ਕੱਗੀ ਹੁਣ।
ਪਿੱਛੇ ਖੜ ਗਈ।
ਤਾਂ ਨਾ ਕੁਛ।
ਉਹ ਬਾਈ ਖੱਲੀ ਖੁੱਲੀ ਪੈ ਗਈ ਹੋਣੀ ਹੈ, ਲੈ ਘੁੱਟ ਦਿੰਨਾ ਵਾ। ਜਾ ਯਾਰ।
ਹੁਣ ਠੀਕ ਹੈ?
ਹਾਈ ਤੇ ਹਾਈ ਚਾਤੂ ਹੋਇਆ ਨਹੀਂ ਹੁਣ।
ਚੱਲ ਆਪਾਂ ਨਾ ਲਾਈ ਪ੍ਰੈਕਟਿਸ, ਨਾ ਘੱਟ ਕਰਾਂਗੇ। ਹੂੰ, ਉਹਦੇ ਬਾਹਲੀਆਂ ਲਵਾ ਦੀਆਂ ਤੈਨੂੰ ਵੀਰੇ ਨੇ। ਹੂੰ, ਉਹਦੇ ਜ਼ਿਆਦੇ ਕਰਾਤੀ ਤੈਨੂੰ, ਉਹਦੇ ਸਾਰਾ ਦਿਨ ਤੋਰੀ ਫਿਰੇ ਤੈਨੂੰ। ਇੰਨਾ ਰਾਜਾ ਥੱਕ ਗਿਆ ਵਿਚਾਰਾ, ਹਨਾ ਰਾਜੇ?
ਆਲਾ ਤੇ ਨਾ ਆਲਾ ਤੇ ਪੇਪੀ ਤੇ ਕੱਗੀ ਸੀ ਐਵੇਂ ਤਾਂ ਹੁੰਦਾ।
ਹੁਣ ਤਾਂ ਠੀਕ ਹੈ। ਖਾਣਾ ਔਲਾ? ਹਾਂ,
ਹੂੰ।
ਔਲਾ ਖਾਣਾ? ਕੱਟ ਕੇ ਦੇਵਾਂ? ਉਹ ਕੌਣ ਆ ਗਿਆ? ਅੱਛਾ, ਇਹ ਮੁੰਡਾ ਕੌਣ ਆਇਆ? ਅੱਛਾ, ਕੀ ਗੱਲ ਹੈ?
ਹੈਂ?
ਕੀ ਗੱਲ ਹੈ? ਫਿਰ ਤੁਰ ਫਿਰ ਲਾ, ਲੱਤ ਲੱਤ ਹਿਲਾ ਲਾ ਮਾੜੀ ਜੀ, ਖੱਲੀ ਖੁੱਲੀ ਪੈ ਗਈ।
ਹਲੋ ਨਾ ਨਾ ਨਹੀਂ ਹੁੰਦਾ ਕਿ ਸੱਚ।
ਇੱਕ ਤੈਨੂੰ ਆਖਿਆ ਵਾਰਮ ਅਪ ਹੁੰਦਾ ਨਹੀਂ, ਠੰਡਾ ਹੀ ਲੱਗ ਜਾਨਾ ਤੂੰ। ਪਹਿਲਾਂ ਵਾਰਮ ਅਪ ਹੋਇਆ ਕਰਾਂਗੇ ਆਪਾਂ, ਉੱਥੋਂ ਦੀ ਤੁਰ ਕੇ ਆਇਆ ਕਰ। ਪਹਿਲਾਂ ਵਧੀਆ ਕਰਦਾ ਸੀ ਤੂੰ। ਥੋੜਾ ਜਿਹਾ ਨਖਰੇ ਨਾ ਕਰ ਯਾਰ, ਮੈਨੂੰ ਸਹੀ ਦੱਸ ਜੇ ਦੁਖਦੀ ਹੈ ਤਾਂ।
ਵੱਡੀ ਆ ਨਾ।
ਰੈਸਟ ਕਰ ਲੈ ਫਿਰ ਅੱਜ, ਰੈਸਟ ਕਰ ਲੈ, ਛੱਡ ਖੇੜਾ। ਡੰਬਲ ਅੰਦਰ ਰੱਖ ਦੇ ਦੇ ਬਸ, ਠੀਕ ਹੈ। ਮੈਂ ਲਾਉਂਗਾ ਸੱਚ ਡੰਬਲ ਥੋੜੇ ਜਿਹੇ ਮੈਂ ਲਾ ਲੂੰਗਾ। ਹੂੰ, ਠੀਕ ਹੈ, ਕੋਈ ਨਹੀਂ, ਤੂੰ ਕਰ ਐਸ਼। ਆ ਸੇਬ ਖਾ ਲਾ, ਦੋ ਫੜੀਆਂ ਰਹੀਆਂ, ਇਹ ਵੀ ਖਾਇਆ। ਗੰਨਾ ਚੂਪਣਾ?
ਹੈ?
ਗੰਨਾ। ਡੋਗੀ ਆ ਗਿਆ।
ਨਾ ਫਲਾਂ ਨੂੰ।
ਫੜ ਕੇ ਮੈਂ ਉਹਦੀ ਧਾਰ ਕੱਢਣ ਆਇਆ। ਆਇਆ ਟੋਮੀ, ਆਓ ਇਹ ਟੋਮੀ।
ਆ ਭਾਗੇ ਸੇ ਬੈਨ।
ਉਹ ਸੇਬ ਕਦੋਂ ਕੁੱਤਾ ਖਾਂਦਾ ਹੁੰਦਾ?
ਪਾ ਦੇ।
ਲੈ ਟੋਮੀ, ਆ ਲੈ। ਉਹ ਡਰਦਾ ਹੀ ਭੱਜ ਗਿਆ। ਆ ਲੈ, ਆ ਲੈ।
ਉਹ ਨਹੀਂ ਖਾਂਦਾ।
ਮਾਮਲੇ ਖਾਂਦੀ ਨਹੀਂ ਹੈ ਨਾ।
ਉਹ ਚੂਹੇ ਤੇ ਸਿੱਜੜ ਭਾਲਦਾ ਫਿਰਦਾ।
ਜਾਨਵਰ ਕੁਛ ਖਾਂਦੀ ਨਹੀਂ ਹੈ ਨਾ।
ਹੋਵੇ ਹੋਵੇ ਵੱਟਾਂ ਵੱਟਾਂ ਨਾਲ ਹੁਣ ਵਾਹਣ ਵਾਹ ਤੇ ਚੂਹੇ ਭਾਲਦਾ ਉਹ। ਜਾਂ ਤਿੱਤਰ ਹੈਗੇ ਆਪਣੇ, ਤਿੱਤਰ ਤਾਂ ਇਹਨੂੰ ਥਿਉਂਦੇ ਨਹੀਂ ਐ, ਛਟੀਆਂ ਛੁਟੀਆਂ 'ਚ ਵੜ ਗਏ ਜਾਂ ਪੱਠਿਆਂ 'ਚ ਹੋਣਗੇ।
ਸੱਪ ਵੀ ਹੁੰਦਾ ਇੱਥੇ ਅਨੋਲਾ ਤੇ।
ਹੈਂ?
ਸੱਪ
ਹਾਂ,
ਇੱਥੇ ਵੀ ਹੁੰਦਾ ਅਨੋਲਾ।
ਨਿਉਲਾ ਹੁੰਦਾ ਹੁੰਦਾ, ਸੱਪ ਨਹੀਂ। ਸੱਪ ਤਾਂ ਹਾਂ ਉਧਰ ਹੈਗਾ ਸੱਪ, ਉਹ ਤਾਂ ਬਹੁਤ ਵੱਡਾ ਸੱਪ ਹੈ, ਪਰ ਆਪਣਾ ਦੋਸਤ ਆ, ਆਪਾਂ ਨੂੰ ਕੋਈ ਨਹੀਂ ਆਂਦਾ ਉਹ। ਉਹਨੂੰ ਛੇੜਨਾ ਨਹੀਂਗਾ ਬਸ, ਜਦੋਂ ਛੇੜਾਂਗੇ ਉਦੋਂ ਗਰਮੀ ਖਾਂਦਾ ਉਹ। ਉਹ ਨਹੀਂ ਕੁਛ ਆਂਦਾ ਗਾ, ਉਹਤੇ ਪੈਰ ਨਹੀਂ ਧਰਨਾ ਗਾ, ਠੀਕ ਹੈ?
ਆਣਾ ਬਣਾਇਆ।
ਹਾਂ, ਖੁੱਡਾਂ ਤਾਂ ਉਹ ਚੂਹਿਆਂ ਚਾਹਾਂ ਦੀਆਂ, ਉਹ ਇੱਥੇ ਨਿਉਲੇ ਰਹਿੰਦੇ ਆ ਵਿੱਚ ਇਹਦੇ।
ਡਰਾਈਵਰ ਹੁੰਦੇ ਆ ਪੱਕਾ।
ਤੇ ਫੇਰ ਹੀ ਗੱਡੀ ਚੱਲਦੀ ਹੈ, ਡਰਾਈਵਰ ਬਿਨਾਂ ਗੱਡੀ ਕਿਵੇਂ ਚੱਲੂ?
ਕੁੱਤਾ ਵੀ ਹੁੰਦਾ ਇੱਥੇ।
ਉਹ ਤੂੰ ਫੜ ਲੇਗਾ ਉਹਨੂੰ ਸੱਪ ਨੂੰ
ਹਾਂ।
ਪੂਛ ਤੋਂ?
ਹਾਂ।
ਜੇ ਤੇਰਾ ਡੰਗ ਮਾਰਨਾ ਆ ਕਰਕੇ ਮੂੰਹ,
ਹਾਂ, ਲੱਗੂ ਹੈ ਸ਼ਾਇਦ।
ਉਹ ਤੇ ਕੱਪੜਾ ਸਿੱਟਣਾ ਹੈ, ਜੇ ਕਿਤੇ ਕੋਠੇ ਕਾਠੇ 'ਚ ਵੜ ਜੇ ਤਾਂ ਠੀਕ ਹੈ, ਉਹ ਆਪੇ ਬਹਿ ਜਾਂਦਾ, ਮੁੜ ਕੇ ਉਹਨੂੰ ਪਿਆਰ ਨਾਲ ਕੱਢ ਲੈਣਾ ਹੈ। ਉਹਦੇ ਨੇੜੇ, ਉਹਦੇ ਮੂੰਹ ਦੇ ਨੇੜੇ ਨਹੀਂ ਹੋਣਾ ਗਾ। ਕਈ ਵਾਰੀ ਜ਼ਹਿਰ ਵਾਲਾ ਹੁੰਦਾ, ਕਈ ਵਾਰੀ ਨਹੀਂ ਹੁੰਦਾ।
ਇੱਥੇ ਇੱਥੇ ਖਾ ਲਾ।
ਇੱਥੇ ਖਾਂਦਾ ਤੂੰ ਕਿੱਥੇ ਵੇਖਿਆ? ਫਿਲਮ 'ਚ ਵੇਖਿਆ ਕਿਸੇ 'ਚ? ਮੱਥੇ ਤੇ ਖਾ ਗਿਆ ਸੀ? ਮੱਥੇ ਤੇ ਨਾ ਖਾ ਜਾਊ ਕਿਤੇ, ਪੈਰ ਪੂਰ ਤੇ ਰਹਿ ਜਾਵੇ ਮਾੜਾ ਮਾੜਾ, ਲੱਤ ਲੱਤ ਤੇ ਹੋ ਸਕਦਾ। ਖੇਤਾਂ 'ਚ ਕੰਮ ਕਰਦੇ ਬੰਦੇ ਨੂੰ ਮੱਥੇ 'ਚ। ਇੱਥੇ ਨਾਗਣੀ ਫਿਲਮ ਵੇਖੀ ਨਾ, ਨਾਗਣ ਨੂਗਣ ਫਿਲਮ ਵੇਖੀ ਹੈ ਤੂੰ, ਹਨਾ? ਹੂੰ, ਤੇਰੇ ਇਹੋ ਜਿਹੇ ਸੀਨ ਬੜੇ ਯਾਦ ਰੱਖਦਾ ਤੂੰ।
ਕਿਆ ਬੋਲ ਦੁਸ਼ਮਣ ਆ ਦੇ ਆਏ ਬੋਲ ਬੋਲ।
ਦੁਸ਼ਮਣ ਆ ਜੇ ਤਾਂ ਫਿਰ ਕੀ ਕਰੇਗਾ ਤੂੰ?
ਅਰੇ ਮਾਰੂੰਗਾ।
ਮੇਰਾ ਠੋਕੀ।
ਹੂੰ ਹੂੰ
ਰਾਜਾ ਸ਼ਰਾਰਤੀ ਹੈ ਯਾਰ ਰਾਜੇ ਤੂੰ। ਹੈਂ ਹੈਂ ਵੀਰੇ, ਸ਼ਰਾਰਤੀ ਹੋ ਗਿਆ ਤੂੰ। ਤੈਨੂੰ ਯਾਰ ਪਿਆਰ ਕਰਦੇ ਆ ਸਾਰੇ, ਸਾਰੇ ਪਿਆਰ ਕਰਦੇ ਆ ਤੈਨੂੰ, ਹਨਾ?
ਆ ਮਾਪੇ ਹੁੰਦੇ ਆ ਮੇਰੇ।
ਉਹ ਤੇ ਉਹ ਮਾਂ ਪਿਓ ਤਾਂ ਹੁੰਦੇ ਆ।
ਤੇ ਮਾਪੇ ਹੁੰਦੇ ਆ।
ਹੂੰ, ਮਾਂ ਪਿਓ ਸਾਰਿਆਂ ਨਾਲੋਂ ਵੱਧ ਪਿਆਰ ਕਰਦੇ ਹੁੰਦੇ ਆ।
ਬਾਕੀ ਤਾਂ ਕਰਦੇ ਹੀ ਆ ਲੋਕ, ਬਾਕੀ ਤਾਂ ਕੋਈ ਗਮ ਆਪਦੇ ਕੰਮ ਮਾਰਾ ਕਰਦਾ, ਕੋਈ ਕਿਵੇਂ ਕਰਦਾ।
ਪੈਨ ਵੀ ਪੈਨ ਵੀ ਕੱਟੀ ਹੁੰਦੀ ਆ।
ਮਾਂ ਪਿਓ ਫਰੀ ਕਰਦੇ, ਭੈਣਾਂ ਵੀ ਫਰੀ ਕਰਦੀਆਂ ਪਿਆਰ, ਭੈਣਾਂ ਨੂੰ ਵੀ ਕੋਈ ਐਡਾ ਲਾਲਚ ਨਹੀਂ ਹੁੰਦਾ।
ਪੈਨ ਵੀ ਕਿੱਕ ਕੱਟੀ ਆ ਹਰਮਨ।
ਹੂੰ ਹਾਂ, ਤੇਰੀ ਭੈਣ ਵੀ ਪਿਆਰ ਕਰਦੀ ਤੈਨੂੰ। ਦੂਜੀ ਦੂਜੀ ਹੂੰ ਵੱਡੀ ਮੈਨੂੰ ਐ ਸੀ, ਚਾਚਾ ਨੂੰ ਖੇਤ ਲਿਜਾ ਕੇ ਨਾ ਕੋਠੇ 'ਚ ਇਹਦੇ ਕੰਨ ਤੇ ਲਾਈ ਦੋ।
ਉਹ ਵੀ ਕੱਟੀ ਆ ਬੰਦੀ। ਦਾ ਵੇ ਤੂੰ ਨਾ ਦੇ।
ਹੈਂ?
ਨਹੀਂ ਨਹੀਂ ਮੰਨਣਾ।
ਨਹੀਂ ਮਾਰਨਾ, ਨਹੀਂ ਮਾਰਦੇ।
ਤਨ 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 ਕਲਾਮ ਕ।
ਚੱਲ ਜਕਾਰਾ ਲਾ ਦੇ ਬਸ, ਫਿਰ ਬੰਦ ਕਰਨਾ ਇਹਨੂੰ।
ਮੈਂ ਪੁੱਛਿਆ ਨਾ। ਮੈਂ ਬਸਿਆ ਨਾ।
ਜਕਾਰਾ ਲਾ ਪਹਿਲਾਂ, ਫਿਰ ਬੰਦ ਕਰਨਾ ਫੋਨ। ਜਕਾਰਾ ਲਾ ਦੇ।
ਮੈਂ ਕੀਤਾ ਪਤੇ।
ਹੈਂ?
ਮੈਂ ਕੀਤਾ ਪਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤੇ। ਮੈਂ ਬਸਿਆ ਨਾ ਮੈਂ। ਮੈਂ ਬਸਿਆ ਨਾ।
ਹੂੰ।
ਤਨ।